ਤੁਹਾਡੀ ਰੀਲ ਬਹੁਤ ਵਾਇਰਲ ਹੋਈ ਜਿਸ ਦੇ ਵਿੱਚ ਤੁਸੀਂ ਦਾਲਚੀਨੀ ਪਾਊਡਰ ਦਾ ਜ਼ਿਕਰ ਕੀਤਾ ਸੀ ਵੀ ਉਸ ਦਾ ਯੂਜ਼ ਕਰਨ ਦੇ ਨਾਲ ਤੁਹਾਡੀਆਂ ਸਕਿਨ ਦੀਆਂ ਸਾਰੀਆਂ ਪ੍ਰੋਬਲਮਸ ਠੀਕ ਹੋ ਜਾਂਦੀਆਂ। ਉਹ ਕੀ ਸੀ ਨੁਕਤਾ?
ਦਾਲਚੀਨੀ ਦਾ ਇਹ ਆ ਜੀ, ਦਾਲਚੀਨੀ ਨੂੰ ਤੁਸੀਂ ਬਹੁਤ ਤਰੀਕੇ ਦੇ ਨਾਲ ਯੂਜ਼ ਕਰ ਸਕਦੇ ਹੋ। ਦਾਲਚੀਨੀ ਤਾਂ ਸਭ ਤੋਂ ਵਧੀਆ ਜਿਨ੍ਹਾਂ ਨੂੰ ਸ਼ੂਗਰ ਕ੍ਰੇਵਿੰਗਸ ਵੀ ਹੁੰਦੀਆਂ ਨੇ ਨਾ, ਉਹਨਾਂ ਲਈ ਵੀ ਬਹੁਤ ਵਧੀਆ, ਕਿਉਂਕਿ ਦਾਲਚੀਨੀ ਦਾ ਤੁਸੀਂ ਦੇਖਿਆ ਹੋਏਗਾ ਇੱਕ ਆਪਣਾ ਹੀ ਟੇਸਟ ਹੁੰਦਾ ਮਿੱਠਾ ਮਿੱਠਾ ਹਲਕਾ ਜਿਹਾ ਟੇਸਟ ਹੁੰਦਾ। ਦਾਲਚੀਨੀ ਦੇ ਵਿੱਚ ਮੈਂ ਕਹਿੰਦੀ ਹਾਂ ਤੁਸੀਂ ਕੁਝ ਨਹੀਂ ਕਰ ਸਕਦੇ ਹੈਗੇ, ਜਾਂ ਤਾਂ ਤੁਸੀਂ ਉਹਦਾ ਜਿਹੜਾ ਪਾਊਡਰ ਆ ਉਹ ਪੀਸ ਕੇ ਰੱਖ ਲਓ, ਉਹਨੂੰ ਕੋਸੇ ਪਾਣੀ ਦੇ ਵਿੱਚ ਪਾਓ ਤੇ ਪੀ ਲਓ, ਕਿਸੇ ਵੀ ਟਾਈਮ ਵੀ ਪੀ ਲਓ, ਵਹਿਮ ਹੀ ਨਾ ਕਰੋ ਕਿ ਮੈਂ ਕਈਆਂ ਨੂੰ ਹੁੰਦਾ ਨਾ ਕਿ ਹਾਏ ਆ ਤਾਂ ਸਵੇਰੇ ਪੀਣਾ ਸੀ ਮੈਂ ਭੁੱਲ ਗਈ, ਦੁਪਹਿਰੇ ਪੀਣਾ ਸੀ ਮੈਂ ਤਾਂ ਭੁੱਲ ਗਈ। ਮੈਂ ਕਹਿੰਦੀ ਹਾਂ ਕਿਸੇ ਟਾਈਮ ਵੀ ਪੀ ਲਓ ਤੁਸੀਂ, ਪਰ ਪੀ ਲਓ, ਕਿਉਂਕਿ ਦਾਲਚੀਨੀ ਬਹੁਤ ਜ਼ਿਆਦਾ ਸਾਡੇ ਦਾਲਚੀਨੀ ਹੋ ਗਿਆ, ਕਾਲੀ ਮਿਰਚ ਹੋ ਗਈ, ਇਹ ਸਾਡੀ ਬਾਡੀ ਦੇ ਵਿੱਚ ਜਾ ਕੇ ਇੱਕ ਤਾਂ ਇਹ ਇਨਸੂਲਿਨ ਲੈਵਲ ਨੂੰ ਸਪਾਈਕ ਨਹੀਂ ਹੋਣ ਦਿੰਦੀ ਹੈਗੀ। ਦਾਲਚੀਨੀ ਦੇ ਵਿੱਚ ਐਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਸਾਡੀ ਸਕਿਨ ਲਈ, ਸਾਡੀ ਡਾਈਜੈਸ਼ਨ ਦੇ ਲਈ ਬਹੁਤ ਅੱਛੀਆਂ ਹੁੰਦੀਆਂ ਨੇ। ਸਿੰਪਲ ਹੈ ਰੈਮੇਡੀ, ਜਾਂ ਤਾਂ ਇਹਨੂੰ ਤੁਸੀਂ ਦਾਲ ਸਬਜ਼ੀ 'ਚ ਪਾਓ, ਪਾਓ ਜ਼ਰੂਰ ਪਾਓ, ਮੈਂ ਕਹਿੰਦੀ ਹਾਂ, ਜਾਂ ਤਾਂ ਨਹੀਂ ਦਾਲ ਸਬਜ਼ੀ 'ਚ ਪਾਣਾ ਸ਼ੁਰੂ ਕਰ ਦਿਓ। ਇਹ ਸੋਚ ਕੇ ਨਹੀਂ ਕਿ ਜਿਹੜਾ ਅਸੀਂ ਗਰਮ ਮਸਾਲਾ ਲਿਆਂਦਾ ਹਨਾ ਉਹਦੇ ਵਿੱਚ ਪੀਸੀ ਹੋਊਗੀ। ਮੈਂ ਕਹਿੰਦੀ ਤੁਸੀਂ ਅਲੱਗ ਲੈ ਕੇ ਆਓ, ਉਹਨੂੰ ਪੀਸ ਕੇ ਤੁਸੀਂ ਜ਼ਰੂਰ ਪਾਣਾ ਸ਼ੁਰੂ ਕਰ ਦਿਓ। ਜਾਂ ਤੁਸੀਂ ਇਹਨੂੰ ਕਰ ਸਕਦੇ ਹੋ ਕਿ ਰਾਤੀ ਇੱਕ ਛੋਟੀ ਜਿਹੀ ਸਟਿੱਕ ਪਾਣੀ ਦੇ ਵਿੱਚ ਪਾ ਕੇ ਰੱਖਤੀ ਆ, ਤੁਸੀਂ ਉਹਨੂੰ ਸਵੇਰੇ ਉੱਠ ਕੇ ਉਹ ਪਾਣੀ ਕੋਸਾ ਕਰਕੇ ਪੀਣਾ ਸ਼ੁਰੂ ਕਰ ਦਿਓ। ਰਾਤੀ ਭੁੱਲ ਗਏ ਹੋ ਕੋਈ ਪ੍ਰੋਬਲਮ ਨਹੀਂ ਹੈਗੀ, ਸਵੇਰੇ ਉੱਠੋ, ਇੱਕ ਦਾਲਚੀਨੀ ਦੀ ਸਟਿੱਕ ਲਵੋ, ਉਹਦੇ ਵਿੱਚ ਥੋੜਾ ਜਿਹਾ ਨਾਲ ਅਦਰਕ ਪੀਸ ਲਓ, ਹਲਕੀ ਜਿਹੀ ਕਾਲੀ ਮਿਰਚ ਪਾ ਲਓ, ਉਹ ਤੁਸੀਂ ਪੀਣੀ ਸ਼ੁਰੂ ਕਰ ਦਿਓ। ਜਿਨ੍ਹਾਂ ਦਾ ਹੁੰਦਾ ਨਾ ਸਾਡਾ ਢਿੱਡ ਵਧਿਆ ਹੋਇਆ, ਸਾਡਾ weight ਵੱਧਦਾ ਪਿਆ, ਉਹਨਾਂ ਦਾ ਵੀ weight ਹੈ, ਫੈਟ ਬਰਨਰ ਆ ਇੱਕ ਤਰੀਕੇ ਦਾ ਇਹ। ਤੁਸੀਂ ਦਾਲਚੀਨੀ ਨੂੰ ਕਹਿ ਸਕਦੇ ਹੋ ਕਿ ਇੱਕ ਮੈਜੀਕਲ ਹਰਬ ਕਹਿ ਸਕਦੀ ਹਾਂ ਮੈਂ, ਕਿਉਂਕਿ ਇਹ ਸਿਰਫ ਇੱਕ ਚੀਜ਼ ਤੇ ਨਹੀਂ, ਬਹੁਤ ਚੀਜ਼ਾਂ ਤੇ ਤੁਹਾਡੇ ਕੰਮ ਕਰ ਜਾਂਦੀ ਹੈ। ਹੁਣ ਜਿਨ੍ਹਾਂ ਨੇ ਫੈਟ ਲਾਸ ਕਰਨਾ ਉਹ ਕਰ ਸਕਦੇ ਨੇ, ਤੁਸੀਂ ਇਹਨੂੰ ਪੀਣਾ ਸ਼ੁਰੂ ਕਰ ਦਿਓ ਡੇਲੀ ਬੇਸਿਸ ਦੇ ਉੱਪਰ। ਪਰ ਹਾਂ, ਅਗਰ ਤੁਸੀਂ weight loss ਲਈ ਇਹ ਯੂਜ਼ ਕਰਨੀ ਹੈ, ਜਿਹੜਾ ਮੈਂ ਦੱਸਿਆ ਕਿ ਦਾਲਚੀਨੀ ਇੱਕ ਸਟਿੱਕ ਪਾ ਕੇ ਤੇ ਥੋੜਾ ਜਿਹਾ ਅਦਰਕ ਪਾ ਕੇ, ਇਹਨੂੰ ਤੁਸੀਂ ਸਵੇਰੇ ਪੀਓਗੇ, ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਇਹਨੂੰ, ਦਿਨ 'ਚ ਨਹੀਂ, ਇਹਨੂੰ ਸਵੇਰੇ ਪੀ।
ਤੁਹਾਡੀ ਰੀਲ ਬਹੁਤ ਵਾਇਰਲ ਹੋਈ ਜਿਸ ਦੇ ਵਿੱਚ ਤੁਸੀਂ ਦਾਲਚੀਨੀ ਪਾਊਡਰ ਦਾ ਜ਼ਿਕਰ ਕੀਤਾ ਸੀ ਵੀ ਉਸ ਦਾ ਯੂਜ਼ ਕਰਨ ਦੇ ਨਾਲ ਤੁਹਾਡੀਆਂ ਸਕਿਨ ਦੀਆਂ ਸਾਰੀਆਂ ਪ੍ਰੋਬਲਮਸ ਠੀਕ ਹੋ ਜਾਂਦੀਆਂ। ਉਹ ਕੀ ਸੀ ਨੁਕਤਾ?
ਦਾਲਚੀਨੀ ਦਾ ਇਹ ਆ ਜੀ, ਦਾਲਚੀਨੀ ਨੂੰ ਤੁਸੀਂ ਬਹੁਤ ਤਰੀਕੇ ਦੇ ਨਾਲ ਯੂਜ਼ ਕਰ ਸਕਦੇ ਹੋ। ਦਾਲਚੀਨੀ ਤਾਂ ਸਭ ਤੋਂ ਵਧੀਆ ਜਿਨ੍ਹਾਂ ਨੂੰ ਸ਼ੂਗਰ ਕ੍ਰੇਵਿੰਗਸ ਵੀ ਹੁੰਦੀਆਂ ਨੇ ਨਾ, ਉਹਨਾਂ ਲਈ ਵੀ ਬਹੁਤ ਵਧੀਆ, ਕਿਉਂਕਿ ਦਾਲਚੀਨੀ ਦਾ ਤੁਸੀਂ ਦੇਖਿਆ ਹੋਏਗਾ ਇੱਕ ਆਪਣਾ ਹੀ ਟੇਸਟ ਹੁੰਦਾ ਮਿੱਠਾ ਮਿੱਠਾ ਹਲਕਾ ਜਿਹਾ ਟੇਸਟ ਹੁੰਦਾ। ਦਾਲਚੀਨੀ ਦੇ ਵਿੱਚ ਮੈਂ ਕਹਿੰਦੀ ਹਾਂ ਤੁਸੀਂ ਕੁਝ ਨਹੀਂ ਕਰ ਸਕਦੇ ਹੈਗੇ, ਜਾਂ ਤਾਂ ਤੁਸੀਂ ਉਹਦਾ ਜਿਹੜਾ ਪਾਊਡਰ ਆ ਉਹ ਪੀਸ ਕੇ ਰੱਖ ਲਓ, ਉਹਨੂੰ ਕੋਸੇ ਪਾਣੀ ਦੇ ਵਿੱਚ ਪਾਓ ਤੇ ਪੀ ਲਓ, ਕਿਸੇ ਵੀ ਟਾਈਮ ਵੀ ਪੀ ਲਓ, ਵਹਿਮ ਹੀ ਨਾ ਕਰੋ ਕਿ ਮੈਂ ਕਈਆਂ ਨੂੰ ਹੁੰਦਾ ਨਾ ਕਿ ਹਾਏ ਆ ਤਾਂ ਸਵੇਰੇ ਪੀਣਾ ਸੀ ਮੈਂ ਭੁੱਲ ਗਈ, ਦੁਪਹਿਰੇ ਪੀਣਾ ਸੀ ਮੈਂ ਤਾਂ ਭੁੱਲ ਗਈ। ਮੈਂ ਕਹਿੰਦੀ ਹਾਂ ਕਿਸੇ ਟਾਈਮ ਵੀ ਪੀ ਲਓ ਤੁਸੀਂ, ਪਰ ਪੀ ਲਓ, ਕਿਉਂਕਿ ਦਾਲਚੀਨੀ ਬਹੁਤ ਜ਼ਿਆਦਾ ਸਾਡੇ ਦਾਲਚੀਨੀ ਹੋ ਗਿਆ, ਕਾਲੀ ਮਿਰਚ ਹੋ ਗਈ, ਇਹ ਸਾਡੀ ਬਾਡੀ ਦੇ ਵਿੱਚ ਜਾ ਕੇ ਇੱਕ ਤਾਂ ਇਹ ਇਨਸੂਲਿਨ ਲੈਵਲ ਨੂੰ ਸਪਾਈਕ ਨਹੀਂ ਹੋਣ ਦਿੰਦੀ ਹੈਗੀ। ਦਾਲਚੀਨੀ ਦੇ ਵਿੱਚ ਐਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਸਾਡੀ ਸਕਿਨ ਲਈ, ਸਾਡੀ ਡਾਈਜੈਸ਼ਨ ਦੇ ਲਈ ਬਹੁਤ ਅੱਛੀਆਂ ਹੁੰਦੀਆਂ ਨੇ। ਸਿੰਪਲ ਹੈ ਰੈਮੇਡੀ। ਜਾਂ ਤਾਂ ਇਹਨੂੰ ਤੁਸੀਂ ਦਾਲ ਸਬਜ਼ੀ 'ਚ ਪਾਓ, ਪਾਓ, ਜ਼ਰੂਰ ਪਾਓ, ਮੈਂ ਕਹਿੰਦੀ ਹਾਂ, ਜਾਂ ਤਾਂ ਨਹੀਂ ਦਾਲ ਸਬਜ਼ੀ 'ਚ ਪਾਣਾ ਸ਼ੁਰੂ ਕਰ ਦਿਓ। ਇਹ ਸੋਚ ਕੇ ਨਹੀਂ ਕਿ ਜਿਹੜਾ ਅਸੀਂ ਗਰਮ ਮਸਾਲਾ ਲਿਆਂਦਾ ਹਨਾ, ਉਹਦੇ ਵਿੱਚ ਪੀਸੀ ਹੋਊਗੀ। ਮੈਂ ਕਹਿੰਦੀ ਤੁਸੀਂ ਅਲੱਗ ਲੈ ਕੇ ਆਓ, ਉਹਨੂੰ ਪੀਸ ਕੇ ਤੁਸੀਂ ਜ਼ਰੂਰ ਪਾਣਾ ਸ਼ੁਰੂ ਕਰ ਦਿਓ। ਜਾਂ ਤੁਸੀਂ ਇਹਨੂੰ ਕਰ ਸਕਦੇ ਹੋ ਕਿ ਰਾਤੀ ਇੱਕ ਛੋਟੀ ਜਿਹੀ ਸਟਿੱਕ ਪਾਣੀ ਦੇ ਵਿੱਚ ਪਾ ਕੇ ਰੱਖਤੀ ਹੈ, ਤੁਸੀਂ ਉਹਨੂੰ ਸਵੇਰੇ ਉੱਠ ਕੇ ਉਹ ਪਾਣੀ ਕੋਸਾ ਕਰਕੇ ਪੀਣਾ ਸ਼ੁਰੂ ਕਰ ਦਿਓ। ਰਾਤੀ ਭੁੱਲ ਗਏ ਹੋ, ਕੋਈ ਪ੍ਰੋਬਲਮ ਨਹੀਂ ਹੈਗੀ। ਸਵੇਰੇ ਉੱਠੋ, ਇੱਕ ਦਾਲਚੀਨੀ ਦੀ ਸਟਿੱਕ ਲਵੋ, ਉਹਦੇ ਵਿੱਚ ਥੋੜਾ ਜਿਹਾ ਨਾਲ ਅਦਰਕ ਪੀਸ ਲਓ, ਹਲਕੀ ਜਿਹੀ ਕਾਲੀ ਮਿਰਚ ਪਾ ਲਓ, ਉਹ ਤੁਸੀਂ ਪੀਣੀ ਸ਼ੁਰੂ ਕਰ ਦਿਓ। ਜਿਨ੍ਹਾਂ ਦਾ ਹੁੰਦਾ ਨਾ ਸਾਡਾ ਢਿੱਡ ਵਧਿਆ ਹੋਇਆ, ਸਾਡਾ weight ਵੱਧਦਾ ਪਿਆ, ਉਹਨਾਂ ਦਾ ਵੀ weight ਹੈ, ਫੈਟ ਬਰਨਰ ਆ ਇੱਕ ਤਰੀਕੇ ਦਾ ਇਹ। ਤੁਸੀਂ ਦਾਲਚੀਨੀ ਨੂੰ ਕਹਿ ਸਕਦੇ ਹੋ ਕਿ ਇੱਕ ਮੈਜੀਕਲ ਹਰਬ ਕਹਿ ਸਕਦੀ ਹਾਂ ਮੈਂ, ਕਿਉਂਕਿ ਇਹ ਸਿਰਫ ਇੱਕ ਚੀਜ਼ ਤੇ ਨਹੀਂ, ਬਹੁਤ ਚੀਜ਼ਾਂ ਤੇ ਤੁਹਾਡੇ ਕੰਮ ਕਰ ਜਾਂਦੀ ਹੈ। ਹੁਣ ਜਿਨ੍ਹਾਂ ਨੇ ਫੈਟ ਲਾਸ ਕਰਨਾ, ਉਹ ਕਰ ਸਕਦੇ ਨੇ। ਤੁਸੀਂ ਇਹਨੂੰ ਪੀਣਾ ਸ਼ੁਰੂ ਕਰ ਦਿਓ ਡੇਲੀ ਬੇਸਿਸ ਦੇ ਉੱਪਰ। ਪਰ ਹਾਂ, ਅਗਰ ਤੁਸੀਂ weight loss ਲਈ ਇਹ ਯੂਜ਼ ਕਰਨੀ ਹੈ, ਜਿਹੜਾ ਮੈਂ ਦੱਸਿਆ ਕਿ ਦਾਲਚੀਨੀ ਇੱਕ ਸਟਿੱਕ ਪਾ ਕੇ ਤੇ ਥੋੜਾ ਜਿਹਾ ਅਦਰਕ ਪਾ ਕੇ, ਇਹਨੂੰ ਤੁਸੀਂ ਸਵੇਰੇ ਪੀਓਗੇ। ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਇਹਨੂੰ, ਦਿਨ 'ਚ ਨਹੀਂ, ਇਹਨੂੰ ਸਵੇਰੇ ਪੀ।